ਨਹੀਂ ਓ ਰੀਸਾਂ ਪੰਜਾਬ ਸਿਆਂ। ਆਹ ਪੰਜਾਬ ਦੇ ਉਹੀ ਨੌਜਵਾਨ ਮੁੰਡੇ ਆ ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਕਹਿੰਦੇ ਸੀ ਇਹ ਹੁੱਲੜਬਾਜ਼ੀ ਕਰਦੇ ਨੇ, ਇਹ ਬਦਮਾਸ਼ੀਆਂ ਕਰਦੇ ਨੇ। ਤੁਸੀਂ ਆਪ ਦੇਖ ਲਓ ਕਿਵੇਂ ਪਾਣੀ ਦੇ ਵਿੱਚ ਆਪਣੇ ਉਹਨਾਂ ਝੂਟਿਆਂ ਨੂੰ ਲਈ ਫਿਰਦੇ ਜਿਨ੍ਹਾਂ ਨਾਲ ਤੁਸੀਂ ਕਹਿੰਦੇ ਸੀ ਇਹ ਬਦਮਾਸ਼ੀਆਂ ਜਾਂ ਹੁੱਲੜਬਾਜ਼ੀਆਂ ਕਰਦੇ ਆ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀਆਂ ਕਲਾਂ 'ਚ ਰੱਖੇ। ਇਹ ਪੰਜਾਬ 'ਤੇ ਜਦੋਂ ਵੀ ਕੋਈ ਮੁਸੀਬਤ ਪੈਂਦੀ ਹੈ, ਮੂਹਰੇ ਖੜ੍ਹਦੇ ਨੇ ਆ ਕੇ। ਤੁਸੀਂ ਦੇਖ ਰਹੇ ਹੋ ਟਰੈਕਟਰ ਪੂਰੇ ਐਨ ਗਲਾਂ ਤੱਕਰ ਭਰੇ ਜਾਂਦੇ ਨੇ ਪਾਣੀ ਦੇ ਵਿੱਚ ਦੀ। ਤੇ ਇਹ ਮਾਂ ਦੇ ਪੁੱਤ ਦਬਦੇ ਨਹੀਂ, ਆਪਣੀ ਜਾਨ ਦਾ ਰਿਸਕ ਲੈ ਕੇ ਵੀ ਤੁਰੇ ਫਿਰਦੇ ਨੇ। ਤੇ ਇਸ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰਿਓ, ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਕਹਿੰਦੇ ਸੀ ਪੰਜਾਬ ਦੇ ਨੌਜਵਾਨ ਮੁੰਡੇ ਨਸ਼ਿਆਂ 'ਚ ਪੈ ਗਏ ਜਾਂ ਹੁੱਲੜਬਾਜ਼ੀ ਕਰਦੇ ਆ। ਉਹਨਾਂ ਨੂੰ ਪਤਾ ਲੱਗੇ ਕਿ ਪੰਜਾਬ ਦੇ ਨੌਜਵਾਨ ਕਦੇ ਦਬਦੇ ਨਹੀਂ ਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਬਾਈ ਜੀ ਬਣੇ, ਆਪਣਾ ਫਰਜ਼ ਸਮਝ ਕੇ, ਤੇ ਹੈਲਪ ਜ਼ਰੂਰ ਕਰਿਓ ਇਹਨਾਂ ਦੀ ਸਾਰੇ ਜਣੇ।